ਰੂਨਟਾਂਡਾ ਦੇ 71 ਨੰਬਰ ਰੇਲਵੇ ਸਟੇਸ਼ਨ ਤੇ ਇੱਕ ਬੰਬ ਧਮਾਕੇ ਨਾਲ ਪੂਰਾ ਸ਼ਹਿਰ ਦਹਿਲ ਗਿਆ ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਜਾਂਚ ਕੀਤੀ ਹਾਲਾਂਕਿ ਇਸ ਦੌਰਾਨ ਉੱਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਮੌਕੇ ਤੇ ਪੋਟਾਸ਼ ਗੁਮਾ ਚੀਜ਼ ਮਿਲੀ ਹੈ ਤੇ ਜਾਂਚ ਤੋਂ ਬਾਅਦ ਪਤਾ ਲਗਾਇਆ ਜਾਏਗਾ ਕਿ ਇਹ ਧਮਾਕਾ ਕਿਉਂ ਹੋਇਆ ਪਰ ਇਸ ਦੇ ਬਾਵਜੂਦ ਸ਼ਹਿਰ ਦੇ ਲੋਕ ਕਾਫੀ ਜ਼ਿਆਦਾ ਖੌਫ ਵਿੱਚ ਨੇ ਜਿਹੜੀ ਇੱਕ ਇੱਥੇ ਪਲਾ ਚੱਕ ਦੇ ਲਾਗੇ ਇੱਕ ਵਿਸਫੋਟ ਦੀ ਗੱਲ ਨਿਕਲ ਕੇ ਸਾਹਮਣੇ ਆਈ ਰੇਲਵੇ ਖਤਰਨਾਕ ਬਰਗੇਟ ਤੇ ਕੀ ਮਾਮਲਾ ਹੈ ਸਾਹਿਬ ਅਸੀਂ ਮੌਕੇ ਤੇ ਪਹੁੰਚੇ ਹੁਣੇ ਨਾ ਇਨਫੋਰਮੇਸ਼ਨ ਮਿਲੀ ਸੀ ਆ ਕੇ ਦੇਖੇ ਕੋਈ ਛੋਟਾ ਪਟਾਕਾ ਟਾਈਪ ਹੈ ਕਿ ਉਹ ਬੰਦਾ ਬਲਾਸਟ ਨਹੀਂ ਹੈਗਾ ਇਹ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ ਸਿੰਪਲ ਕੋਈ ਪੋਟਾਸ਼ ਟਾਈਪ ਜਾਂ ਛੋਟੇ ਕਿਸੇ ਜਾਰ ਨੂੰ ਧੌਣ ਵਾਸਤੇ ਜਿਹੜਾ ਟੁੱਟ ਜਾਂਦਾ ਉਹ ਹੈਗਾ ਮਾਈਨਰ ਪਟਾਕਾ ਸੀ ਕੋਈ ਦਾਸ ਕਿਸੇ ਦੀ ਇੰਜਰੀ ਹੋਈ ਹੈ ਇੰਜਰੀ ਕੋਈ ਗੇਟ ਪੈਨ ਦੇ ਸਵੈਲਿੰਗ ਆਈ ਹੈ ਪੈਰ ਤੇ ਮੂਹ ਦੀ ਨੁਦਰੀ ਹੈ ਇੰਜਰੀ ਨਹੀਂ ਹੈ ਕੋਈ ਸਾਲੀ ਦਾ ਆਤਾ ਜਾਦ ਵਾਦੋ ਕਿੰਜੇ ਜਤਾ ਜਾਂਦੀ ਰਹਿੰਦਾ ਆਵਾਜ਼ ਆ ਗਈ ਰੇਲਵੇ ਦੀ ਅਫਿਲਹ ਹ ਰੁਕੀ ਹੁਣ ਕੀਰ ਕਰ ਕੋਈ ਫੋਰੈਂਸਿਕ ਟੀਮ ਵੀ ਕਰ ਰਹੀ ਆ ਆ ਰਹੀ ਹੈ ਹਾਂ ਜੀ ਭਲਾਏ ਨੇ ਮੌਕੇ ਤੇ ਫੋਰੈਂਸਿਕ ਟੀਮ ਕਲਾਈ ਹੋ ਬੰਦ ਚ ਸੂਨ ਟਾਂਡ ਦੇ ਇਨਸੀਡੈਂਟ ਹੋਇਆ ਜਿਹੜਾ ਤੁਹਾਡੀ ਗੱਲ ਕਹੀ ਉਹ ਫਾਇਲ ਲਾਈ ਦੀ ਸੀ ਜੀ ਇੱਕ ਪੈਨਿਕ ਰੂਮਰ ਜਿਹੜਾ ਹੈਗਾ ਉਹ ਫੈਲ ਰਿਹਾ ਹੈਗਾ ਜਿਸ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਪ੍ਰਾਇਮਰੀ ਰਿਪੋਰਟ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਟਾਂਡਾ ਜਿਹੜਾ ਹੈਗਾ ਉੱਥੇ ਖੁੱਡਾ ਖੁਰਾਲਾ ਰੇਲਵੇ ਫਾਟਕ ਦੇ ਨੇੜੇ ਕੋਈ ਬਲਾਸਟ ਇਨਸੀਡੈਂਟ ਰਿਪੋਰਟ ਹੋਇਆ ਹੈਗਾ ਤੇ ਇਮੀਡੀਏਟਲੀ ਜਿਹੜਾ ਹੈਗਾ ਇਸ ਚੀਜ਼ ਨੂੰ ਵੈਰੀਫਾਈ ਕਰਨ ਵਾਸਤੇ ਸਾਡੇ ਡੀਐਸਪੀ ਟਾਂਡਾ ਤੇ ਐਸਐਚਓ ਟਾਂਡਾ ਵਿਥ ਜੀਆਰਪੀ ਦੇ ਜਿਹੜੇ ਮੁਲਾਜ਼ਮ ਹੈਗੇ ਹੁਣਾਂ ਦੇ ਨਾਲ ਪਹੁੰਚਿਆ ਹੈਗਾ ਉੱਥੇ ਤੇ ਉਹਨਾਂ ਨੇ ਜਿਹੜਾ ਹੈਗਾ ਮੌਕੇ ਤੋਂ ਜਿਹੜਾ ਪ੍ਰਾਇਮਰੀ ਸਾਈਟ ਸਾਰਾ ਵੈਰੀਫਾਈ ਕੀਤਾ ਹੈਗਾ ਉਸ ਚੀਜ਼ ਤੋਂ ਸਾਹਮਣੇ ਆਈ ਹੈ ਕਿ ਬਲਾਸਟ ਦੀ ਕੋਈ ਘਟਨਾ ਉੱਥੇ ਨਹੀਂ ਵਾਪਰੀ ਹੈਗੀ ਬਲਕਿ ਉੱਥੇ ਇੱਕ ਛੋਟਾ ਪੋਟਾਸ ਕਰਕੇ ਜਿੱਦਾਂ ਪਟਾਕਾ ਵੱਜਦਾ ਹੁੰਦਾ ਪੋਟਾਸ ਦਾ ਜਿਹੜਾ ਜਨਰਲੀ ਵਾਈਲਡ ਬੋਰ ਨੂੰ ਹੰਟ ਕਰਨ ਵਾਸਤੇ ਲੋਕ ਆਟੇ ਚ ਪੋਟਾਸ ਪਾ ਕੇ ਤੇ ਫਿਰ ਉਹਨੂੰ ਕੱਪੜੇ ਚ ਲਵੇੜ ਕੇ ਰੱਖ ਦਿੰਦੇ ਹੈਗੇ ਤੇ ਉਸ ਤਰੀਕੇ ਦਾ ਜਿਹੜਾ ਹੈਗਾ ਉਹਦੇ ਕਰਕੇ ਇੱਕ ਮਾਈਲਡ ਜਿਹੜਾ ਉੱਥੇ ਪਟਾਕਾ ਬਜਿਆ ਹੈਗਾ ਤੇ ਕੋਈ ਵੀ ਉਥੋਂ ਸਪੋਰਟ ਤੋਂ ਇੰਜਰਡ ਨਹੀਂ ਹੋਇਆ ਪਹਿਲਾਂ ਰਿਪੋਰਟ ਕੀਤਾ ਗਿਆ ਸੀਗਾ ਕਿ ਇੱਕ ਰੇਲਵੇ ਦਾ ਮੁਲਾਜ਼ਮ ਕਾਫੀ ਜ਼ਖਮੀ ਹੋਇਆ ਹੈਗਾ ਉੱਥੇ ਤੇ ਉਹਨੂੰ ਵੀ ਰੇਲਵੇ ਮੁਲਾਜ਼ਮ ਨੂੰ ਵੀ ਸਾਡੀ ਪੁਲਿਸ ਟੀਮ ਨੇ ਜਾ ਕੇ ਉੱਥੇ ਵੈਰੀਫਾਈ ਕੀਤਾ ਹੈਗਾ ਤੇ ਉਹ ਇੰਜਰਡ ਨਹੀਂ ਹੋਇਆ ਹੈਗਾ ਉਹਦੇ ਪੈਰ ਤੇ ਜਿਹੜਾ ਹੈਗਾ ਕੋਈ ਹਲਕੀ ਸੀ ਸੋਜਿਸ਼ ਦੱਸੀ ਜਾ ਰਹੀ ਹੈਗੀ ਅਦਰਵਾਈਜ਼ ਹੀ ਇਸ ਫਿਟ ਐਂਡ ਫਾਈਨ ਤੇ ਬਲਾਸਟ ਜਿੱਦਾਂ ਦੀ ਕੋਈ ਗੱਲ ਨਹੀਂ ਹੈ ਕਿ ਫੇਰ ਵੀ ਜਿਹੜਾ ਹੈਗਾ ਸਾਡੇ ਫੋਰੈਂਸਿਕ ਟੀਮਸ ਹਰ ਤਰੀਕੇ ਦੀ ਚੀਜ਼ਾਂ ਨੂੰ ਰੂਲ ਆਊਟ ਕਰਨ ਵਾਸਤੇ ਉੱਥੇ ਮੌਕੇ ਤੇ ਪਹੁੰਚ ਰਹੀਆਂ ਹੈਗੀਆਂ ਉਹ ਸਾਰਾ ਜਿਹੜਾ ਵੀ ਈਵਨ ਚਾਹੇ ਉਹ ਪੋਟਾਸ਼ ਦਾ ਉਹ ਦਿਮਾਕਾ ਛੋਟਾ ਜਿਹਾ ਸੀਗਾ ਪਟਾਕਾ ਜਿਹੜਾ ਵਜਿਆ ਉਹਨੂੰ ਵੀ ਵੈਰੀਫਾਈ ਕਰਕੇ ਐਫਐਸਐਲ ਭੇਜ ਕੇ ਸੀ ਵੈਰੀਫਾਈ ਕਰਾਵਾਂਗੇ ਤੇ ਕਿਸੇ ਵੀ ਤਰੀਕੇ ਦੀ ਕੋਈ ਸ਼ਰਾਰਤ ਜਿਹੜੀ ਹੈ ਉਸਦੇ ਵੀ ਕੋਈ ਹਰ ਤਰੀਕੇ ਦੇ ਐਂਗਲ ਨਾਲ ਵੀ ਜਾਂਚ ਕਰਾਂਗੇ ਕਿ ਵੀ ਇੱਥੇ ਆ ਕਿਸ ਤਰੀਕੇ ਨਾਲ ਹੋਇਆ ਕਿਦਾਂ ਕੋਈ ਚੀਜ਼ ਪਹੁੰਚੀ ਹੈਗੀ ਉਹ ਸਾਰਾ ਕਰਕੇ ਫਿਰ ਅਸੀਂ ਅੱਗੇ ਕਨਕਲੂਡ ਕਰਾਂਗੇ ਬਟ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਕੋਈ ਪੈਨਿਕ ਵਾਲੀ ਜਾਂ ਕੋਈ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਹੈ ਕਿ ਆ ਇੱਕ ਪੋਟਾਸ਼ ਦਾ ਪਟਾਕਾ ਹੋਣ ਕਰਕੇ ਇਨਸੀਡੈਂਟ ਹੋਇਆ ਹੈ